ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ 10 ਜੁਲਾਈ ਤੋਂ ਲੈ ਕੇ ਲਗਾਤਾਰ ਅਗਲੇ ਹਫਤੇ ਦੀ ਅਪਡੇਟ ਕੀ ਹੈ ਮੌਸਮ ਦੀ, ਆਉਂਦੇ 7 ਦਿਨਾਂ ਦੇ ਵਿੱਚ ਕਿਵੇਂ ਦਾ ਮੌਸਮ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਸਾਰੀ ਜਾਣਕਾਰੀ ਦੇਵਾਂਗੇ ਜੀ। ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਦੇ ਵਿੱਚ ਫਿਲਹਾਲ ਕੋਈ ਵੱਡੀਆਂ ਕਾਰਵਾਈਆਂ ਅੱਜ ਦੇ ਦਿਨ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਅਗਰ ਅਸੀਂ ਗੱਲ ਕਰ ਲਈਏ ਤਾਂ ਇੱਕ ਹਲਕਾ ਦਰਮਿਆਨਾ ਸਿਸਟਮ ਜਿਹੜਾ ਹੈ ਉਹ ਗੁਰਦਾਸਪੁਰ ਤੋਂ ਲੈ ਕੇ ਨੰਗਲ ਤੇ ਏਰੀਏ ਦੇ ਵਿੱਚ, ਜੋ ਕਿ ਹਿਮਾਚਲ ਨੂੰ ਟੱਚ ਕਰਦਾ, ਉਹਦੇ ਵਿੱਚ ਆਉਂਦਾ ਸਵੇਰ ਦੇ ਕੁਝ ਘੰਟੇ ਵਿੱਚ ਦਿਖਾਈ ਦੇ ਰਿਹਾ, ਜਿਸ ਦਾ ਅਸਰ 25 ਤੋਂ 20% ਦੇ ਵਿਚਕਾਰ ਹੈ ਜੀ। ਕੋਈ ਬਹੁਤ ਵੱਡੀਆਂ ਕਾਰਵਾਈਆਂ ਸਵੇਰ ਦੇ ਵੇਲੇ ਉਸ ਸਿਸਟਮ ਦੀ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਹੁਣ ਗੱਲ ਕਰ ਲੈਂਦੇ ਹਾਂ ਆਉਂਦੇ ਦਿਨਾਂ ਦੇ ਕੀ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅਲਰਟ ਜਿਹੜੇ 9 ਜੁਲਾਈ ਨੂੰ ਜਾਰੀ ਹੋਏ ਨੇ, ਉਹਦੇ ਵਿੱਚ ਆਉਂਦੇ 24 ਘੰਟੇ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਦੱਸੀ ਗਈ ਹੈ, ਯਾਨੀ ਕਿ 10 ਤਰੀਕ ਨੂੰ ਹਲਕੀ ਫੁਲਕੀ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸਭ ਤੋਂ ਵੱਧ ਟੈਂਪਰੇਚਰ ਪਠਾਨਕੋਟ ਵਿੱਚ 40 ਡਿਗਰੀ ਅਤੇ ਸਿਰਸਾ ਦੇ ਵਿੱਚ, ਹਰਿਆਣੇ ਦੇ ਵਿੱਚ 36 ਡਿਗਰੀ ਦੇਖਿਆ ਗਿਆ ਹੈ, ਕਿਉਂਕਿ ਸਿਰਸਾ ਹਰਿਆਣੇ ਦੀ ਗੱਲ ਕਰੀਏ ਤਾਂ ਲਗਾਤਾਰ ਮੀਂਹ ਹੋ ਰਹੇ ਨੇ, ਜਿਸ ਦੇ ਕਾਰਨ ਟੈਂਪਰੇਚਰ ਕਾਬੂ ਵਿੱਚ ਦਿਖਾਈ ਦੇ ਰਹੇ ਨੇ। ਪਰ ਪੰਜਾਬ ਦੀ ਗੱਲ ਕਰੀਏ ਤਾਂ ਉੱਤਰੀ ਪੰਜਾਬ ਦੇ ਵਿੱਚ ਕੋਈ ਬਹੁਤ ਵੱਡੇ ਮੀਂਹ ਦੇ ਚਾਂਸ ਨਹੀਂ ਦਿਖਾਈ ਦੇ ਤੇ ਜਿਸ ਦੇ ਕਾਰਨ ਤਾਪਮਾਨ ਜਿਹੜਾ ਹੈ ਉੱਤਰੀ ਪੰਜਾਬ ਦੇ ਵਿੱਚ ਜ਼ਿਆਦਾ ਦਿਖਾਈ ਦੇ ਰਿਹਾ ਹੈ ਨੋਰਮਲ ਦਿਨਾਂ ਨਾਲੋਂ। ਅਗਰ ਗੱਲ ਕਰ ਲਈਏ ਜੀ ਆਪਾਂ ਤਾਂ ਆਉਂਦੇ 7 ਦਿਨਾਂ ਦੀ ਗੱਲ ਕਰੀਏ ਤਾਂ 9 ਤਰੀਕ ਲੰਘ ਚੁੱਕੀ ਹੈ, ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਅੱਜ 10 ਤਰੀਕ ਦੀ ਗੱਲ ਕਰੀਏ, ਹਲਕੀ ਦਰਮਿਆਨੀ ਕਾਰਵਾਈ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕਰੀਏ ਮੇਨ ਤਾਂ 11, 12 ਅਤੇ 13, 3 ਦਿਨ ਲਗਾਤਾਰ ਵਧੀਆ ਮੀਂਹ ਦੇ ਚਾਂਸ ਪੰਜਾਬ ਹਰਿਆਣਾ ਦੇ ਵਿੱਚ ਸਾਂਝੇ ਤੌਰ ਤੇ ਬਣੇ ਹੋਏ ਨੇ ਜੀ, ਜਿਨ੍ਹਾਂ ਦੇ ਕਰਕੇ ਹੌਲੀ ਹੌਲੀ ਹੁਣ ਜਿਹੜਾ ਲਗਾਤਾਰ ਇੱਕ ਝੜੀ ਵਰਗਾ ਮਾਹੌਲ ਹੁੰਦਾ ਜੀ, ਉਹ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ 11 ਅਤੇ 12 ਤਰੀਕ ਨੂੰ ਸੰਘਣੇ ਮੀਂਹਾਂ ਦੀ ਆਵਾਜਾਈ ਪੰਜਾਬ ਦੇ ਵਿੱਚ ਮਾਝੇ, ਮਾਲਵੇ ਤੇ ਦੁਆਬੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਕਿ ਹੁਣ ਆਉਂਦੇ ਦਿਨਾਂ ਦੇ ਵਿੱਚ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ, ਕਿਉਂਕਿ ਪਿਛਲੇ 3 ਦਿਨਾਂ ਤੋਂ ਲਗਾਤਾਰ ਕੜਕਵੀਂ ਧੁੱਪ ਪੰਜਾਬ ਦੇ ਵਿੱਚ ਪੈ ਰਹੀ ਹੈ, ਜਿਸ ਦੇ ਨਾਲ ਕਿ ਹੁੰਮਸ ਅਤੇ ਮੁੜਕੇ ਵਾਲੀ ਗਰਮੀ ਬਣੀ ਹੋਈ ਸੀ ਤੇ ਇਸ ਤੋਂ ਹੁਣ ਰਾਹਤ ਮਿਲਦੀ 11, 12 ਤੇ 13 ਤਰੀਕ ਨੂੰ ਦਿਖਾਈ ਦੇ ਰਹੀ ਹੈ। 11 ਦੀ ਸਵੇਰ ਤੋਂ ਹੀ ਮਾਝੇ ਅਤੇ ਮਾਲਵੇ ਵਿੱਚ ਬੱਦਲੀ ਸਿਸਟਮ ਇੱਕ ਐਂਟਰ ਕਰ ਜਾਵੇਗਾ ਤੇ ਹੌਲੀ ਹੌਲੀ ਮਾਲਵੇ ਤੋਂ ਉਹ ਦੁਆਬੇ ਵੱਲ ਵੱਧ ਜਾਵੇਗਾ, ਜਿਸ ਦੇ ਨਾਲ ਕਿ ਲਗਾਤਾਰ 3 ਦਿਨ ਹਲਕੀ ਫੁਲਕੀ ਦਰਮਿਆਨੀ ਕਿਣਮਣ ਕਣੀ ਦੇ ਨਾਲ ਭਾਰੀ ਮੀਂਹ 12 ਤਰੀਕ ਨੂੰ ਹੋਵੇਗਾ, ਜਿਸ ਦੇ ਵਿੱਚ ਤੇਜ਼ ਹਨੇਰੀ 30 ਤੋਂ 35 ਕਿਲੋਮੀਟਰ ਨਾਰਮਲ ਸਪੀਡ ਅਤੇ ਮੈਕਸੀਮਮ 60-70 ਕਿਲੋਮੀਟਰ ਦੀ ਸਪੀਡ ਨਾਲ ਹਵਾ ਵਗਦੀ ਹੋਈ ਦਿਖਾਈ ਦੇ ਰਹੀ ਹੈ। ਜਿਸ ਦੇ ਵਿੱਚ ਗੱਲ ਕਰ ਲਈਏ ਆਪਾਂ 13 ਤਰੀਕ ਦੇ ਮੌਸਮ ਦੇ, 13 ਤਰੀਕ ਦਾ ਮੌਸਮ ਦੁਪਹਿਰ ਤੋਂ ਬਾਅਦ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੌਲੀ ਹੌਲੀ ਅਤੇ 14 ਅਤੇ 15 ਤਰੀਕ ਨੂੰ ਫਿਰ ਮੌਸਮ ਜਿਹੜਾ ਦਰਮਿਆਨੇ ਤੋਂ ਹਲਕੇ ਮੀਂਹਾਂ ਦਾ ਰੂਪ ਲੈ ਲਵੇਗਾ। ਇਹ ਸੀ ਜੀ ਅਪਡੇਟ 10 ਤਰੀਕ ਤੋਂ ਲੈ ਕੇ ਆਉਂਦੇ ਹਫਤੇ ਦੀ। ਵੀਡੀਓ ਚੰਗੀ ਲੱਗੀ ਹੈ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਆਪਣੇ ਯਾਰਾਂ ਦੋਸਤਾਂ ਤੱਕ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਨਵੀਂ ਵੀਡੀਓ ਦੇਖਣ ਦੇ ਲਗਾਤਾਰ ਸਾਡੇ ਚੈਨਲ ਦੇ ਉੱਪਰ ਆਉਂਦੇ ਰਹੋ ਜੀ, ਹੌਸਲਾ ਵਧਾਉਂਦੇ ਰਹੋ ਸਾਡਾ ਚੈਨਲ ਸਬਸਕ੍ਰਾਈਬ ਕਰਕੇ। ਆਹ ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।